ਬਾਈ ਜੀ, ਜਿਹੜੇ ਅੱਗੇ ਵਾਲੇ ਨੇ ਬੰਦੇ ਲੋਕਾਂ ਤੋਂ ਪੈਸੇ ਲੈ ਕੇ ਆਪਦਾ ਕਮਿਸ਼ਨ ਦੇ ਰੂਪ ਚ ਕੱਢ ਲੈਂਦੇ ਆ ਉਹ ਪੈਸਾ।
ਹੂੰ
ਉਹਨੂੰ ਕੋਇਨ ਦੇ ਦਿੰਦੇ, ਕਾਗਜ਼ਾਂ 'ਚ ਤੁਰੇ ਫਿਰਦੇ ਨੇ ਉਹ।
ਅੱਛਾ, ਕਾਗਜ਼ਾਂ 'ਚ ਹੀ ਚੱਲ ਪਿਆ।
ਕਾਗਜ਼ਾਂ 'ਚ ਚੱਲ ਰਿਹਾ ਕੰਮ। ਉਹਨਾਂ ਲੋਕਾਂ ਦੇ ਪੈਸੇ ਜਿਹੜਾ ਯਕੀਨ ਕਰ ਜਾਂਦੇ ਆ, ਉਹਨਾਂ ਦੇ ਪੈਸੇ ਚੱਕ ਕੇ ਜੇਬ 'ਚ ਪਾ ਲੈਂਦੇ ਆ। ਉਹਨਾਂ ਨੂੰ ਕਹਿੰਦੇ ਤੈਨੂੰ ਇੰਨਾ ਕੋਇਨ ਤੇਰੇ ਹਿੱਸੇ ਲਾਤੇ, ਤੇਰੇ ਤੇਰੇ ਲਾਤੇ ਕੰਪਨੀ 'ਚ ਪਰ ਮਿਲਦਾ ਕੁਝ ਨਹੀਂ ਕਿਸੇ ਨੂੰ।
ਲਾਤੇ,
ਸਾਰੇ ਠੱਗੀ ਦਾ ਜਾਲ ਆ ਇਹ। ਦੋ ਚਾਰ ਬੰਦੇ ਮੇਰੇ ਡਾਕਟਰ ਵਸ਼ਿਸ਼ਟ ਜੀ ਨੇ, ਇਹਨਾਂ ਨੂੰ ਵੀ ਲਾਏ ਨੇ ਮੈਂ ਪੈਸੇ, ਚਾਲੀ ਪੰਜਾਹ ਹਜ਼ਾਰ ਰੁਪਏ ਇਹਨਾਂ ਨੇ ਵੀ ਲਾਇਆ ਹੈ, ਹੋਰਾਂ ਨੇ ਵੀ ਮੈਂ ਲਵਾਤੇ, ਪਰ ਗਲਤੀ ਹੋ ਗਈ ਸਾਥੋਂ, ਕਿਉਂਕਿ ਅਸੀਂ ਉਹਨਾਂ ਲੋਕਾਂ ਦੀਆਂ ਗੱਲਾਂ 'ਚ ਆ ਗਏ। ਕਬ ਕਾਰਵਾਈ ਹੋਣੀ ਚਾਹੀਦੀ ਹੈ ਲਾਜ਼ਮੀ, ਜਿਹੜੇ ਸੁਨਾਮ 'ਚ ਫਿਰਦੇ ਆ ਨਾਲੇ, ਪਰ ਦਿੰਦੇ ਕੁਛ ਨਹੀਂ ਕਿਸੇ ਨੂੰ। ਇਹ ਨਿੱਤ ਦਿਹਾੜੀ ਕੋਈ ਨਾ ਕੋਈ ਨਵਾਂ ਰੂਪ ਲੈ ਕੇ ਆ ਜਾਂਦਾ ਹੈ। ਤੁਹਾਡੇ ਇੰਨੇ ਪੈਸੇ ਬਣ ਜਾਣਗੇ, ਇੰਨੇ ਬਣ ਗਏ ਬਣ ਜਾਣਗੇ। ਜਿਵੇਂ ਇੱਕ ਦਾ ਰੂਪ ਮੈਂ ਦੱਸਦਾ, ਨੌ ਸੱਤ ਇੱਕੀ ਨੂੰ ਮੈਂ ਪੈਸੇ ਲਾਏ ਸੀਗੇ, ਜਿਹੜੇ ਕਿਹਾ ਸੀ ਵੀ ਤੁਹਾਡੇ ਪੈਸੇ ਡਬਲ ਹੋ ਜਾਣਗੇ ਇੱਕ ਸਾਲ ਦੇ ਵਿੱਚ, ਪਰ ਜੋ ਡਬਲ ਦੀ ਬਜਾਏ ਵੀ ਅੱਜ ਚੌਵੀ ਚੱਲ ਰਿਹਾ ਹੈ, ਮੇਰੇ ਡਬਲ ਦਾ ਕੀ ਹੋਣਾ, ਮੇਰੇ ਮੂਲ ਵੀ ਨਹੀਂ ਮੁੜਿਆ।
ਹੂੰ ਅੱਛਾ, ਅੱਗੇ ਕਰ ਲਓ, ਲਵੇ ਲਾ ਲਓ ਇਹਨਾਂ ਨੂੰ। ਹੂੰ
ਉਦੋਂ ਬਾਅਦ ਫਿਰ ਮੇਰੇ ਲਈ ਦੂਜਾ ਆਇਆ ਬੰਦਾ ਇਸੇ ਕੰਪਨੀ ਦਾ, ਨਾ ਜੀ ਸਾਡੇ ਮਾਰਫਤ ਕੰਪਨੀ ਲਾਓ ਜੀ, ਇਹ ਅਸੀਂ ਤੁਹਾਨੂੰ ਵਧੀਆ ਪੈਸਾ ਬਣਾ ਕੇ ਦੇਵਾਂਗੇ ਜੀ, ਅਸੀਂ ਬਹੁਤ ਕੁਝ ਕਰਦੇ ਹਾਂ। ਦੋ ਆਈਡੀਆਂ ਮੇਰੀਆਂ ਉਹ ਲਾ ਗਏ ਬੰਦੇ ਆ ਕੇ, ਪਰ ਉਹਨਾਂ ਨੇ ਅੱਜ ਤੱਕ ਸ਼ਕਲ ਨਹੀਂ ਦਿਖਾਈ ਮੁੜ ਕੇ। ਕੇ ਵਾਈ ਸੀ ਕਰਨੀ ਹੈ ਜੀ, ਅਸੀਂ ਐਂ ਕਰਾਂਗੇ, ਪਰ ਕਿਹੜੀਆਂ ਕੇ ਵਾਈ ਸੀਆਂ? ਇਹ ਬਹੁਤ ਵੱਡਾ ਠੱਗੀ ਦਾ ਜਾਲ ਹੈ, ਆਪਾਂ ਨੂੰ ਬਚਣਾ ਚਾਹੀਦਾ ਹੈ।
ਇਹ ਪੈਸਾ ਜੋ ਤੁਸੀਂ ਲਾਇਆ ਸੀ, ਇਹ ਸਿੱਧਾ ਲਾਇਆ ਸੀਗਾ, ਕਿੱਦਾਂ ਲਾਇਆ ਸੀਗਾ, ਕਿਵੇਂ?
ਮੈਂ ਹੈ ਤਾਂ ਮੇਰੇ ਦੋਸਤ ਸੀਗੇ, ਅਸੀਂ ਤਾਂ ਸੋਚਦੇ ਸ਼ਰਮ ਵੀ ਸਾਡੇ ਆਪਣੇ ਨੇ, ਪਰ ਉਹ ਨਹੀਂ ਸੋਚਦੇ ਲੋਕ।
ਤੁਸੀਂ ਮਿਲੇ ਉਹਨਾਂ ਨੂੰ ਵੀ ਅਹ, ਵੀ ਪੈਸਾ ਵਾਪਸ ਦਿਓ ਸਾਨੂੰ ਜੋ ਤੁਹਾਡੇ ਵਾਅਦਾ ਕਰਿਆ ਸੀ?
ਮੈਂ ਕਿਹਾ ਜੀ, ਉਹ ਕਹਿੰਦੇ ਆਈਡੀ ਗਲਤ ਲੱਗ ਗਈ ਜੀ, ਕਦੇ ਫਲਾਣਾ ਲੱਗ ਗਿਆ, ਢਿਗੜਾ ਲੱਗ ਗਿਆ। ਉਹ ਨਾ ਤਾਂ ਉਹ ਰਾਹ ਦੇ ਰਹੇ, ਨਾ ਸਾਨੂੰ ਅੱਗੇ ਵਾਲੇ ਰਾਹ ਦੇ ਰਹੇ ਨੇ। ਮੈਂ ਤਾਂ ਦੇਖੋ ਅਮਨ ਗੌਰੀਆ ਜੀ ਕਹਿੰਦੇ ਨੇ, ਹੈੱਡ ਨੇ ਇਹਨਾਂ ਦੇ, ਉਹਨਾਂ ਨੂੰ ਮਿਲਿਆ ਮ- ਪਰਸੋਂ ਇੱਥੇ ਫੋਨ ਕੀਤਾ ਮੈਂ ਉਹਨੂੰ, ਮਾਂ ਭਾਈ ਤੇਰੀ ਮਾਰਫਤ ਲੱਗੇ ਨੇ ਪੈਸੇ।
ਉਹਨਾਂ ਨੂੰ ਮਿਲੇ ਹੋ ਤੁਸੀਂ? ਹੂੰ
ਉਹਨੂੰ ਕਿਹਾ ਵੀ ਤੇਰੇ ਮ- ਬੰਦਾ ਮੈਨੂੰ ਆ ਕਰਕੇ ਗਿਆ, ਉਹ ਕਹਿੰਦਾ ਤੁਸੀਂ ਉਹਦੇ ਮੈਂਬਰ ਲੱਗੇ ਹੋ।
ਹੂੰ
ਜਿਹਨੂੰ ਗੱਲ ਕਰਦੇ ਆ ਉਹ ਕਹਿੰਦਾ ਤੁਸੀਂ ਮੈਂਬਰ ਨਹੀਂ ਸਾਡੇ, ਸਾਡੇ ਤੁਸੀਂ ਉਹਦੇ ਮੈਂਬਰ ਬਣੇ ਹੋਏ ਹੋ। ਉਹ ਬੰਦਾ ਕਹਿੰਦਾ ਦੂਜਾ ਬੰਦਾ ਦੇਊ ਜਿਹਦੇ ਅੰਡਰ ਲੱਗਿਆ, ਦੂਜਾ ਕਹਿੰਦਾ ਉਹ ਪਹਿਲਾਂ ਦੇਊ ਤੈਨੂੰ ਐਮ ਕੋਇਨ ਪਾਊਗਾ, ਕੋਈ ਤੈਨੂੰ ਕੋਇਨ ਪਾਊ ਤੇਰੇ ਖਾਤੇ 'ਚ।
ਖੜਿਆਂਗੇ ਸੁਨਾਮ ਸ਼ਹਿਰ, ਸੁਨਾਮ ਸ਼ਹੀਦ ਸੁਨਾਮ ਊਧਮ ਸਿੰਘ ਵਾਲਾ। ਇੱਥੇ ਕੁਝ ਕੰਪਨੀਆਂ 'ਚ ਜਿਵੇਂ ਕਿਹੜਾ ਕਬੈਨ ਸੀ, M Coin, M Coin ਦੇ ਵਿੱਚ ਪੈਸੇ ਲਾਏ ਸੀ ਦਰਸ਼ਨ ਸਿੰਘ ਖੁਰਮੀ, ਜੋ ਕਿ ਪ੍ਰਧਾਨ ਸਾਹਿਬ ਨੇ।
M coin.
ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਪੂਰੀ ਕੀ ਘਟਨਾਕ੍ਰਮ ਹੈ, ਤੁਸੀਂ ਬਾਤ ਕਰਦੇ ਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਕਿਵੇਂ ਦੇਖਦੇ ਹੋ ਜੋ ਕਿ ਘਟਨਾਕ੍ਰਮ ਚੱਲ ਰਿਹਾ ਹੈ? ਕਿਹੜੇ ਕਮੈਂਟ ਨਾਲ ਤੁਸੀਂ ਕੀ ਲਾਇਆ ਸੀ, ਪੂਰੀ ਗੱਲਬਾਤ ਦੱਸੋ।
ਦੇਖ- ਦੇਖੋ ਜੀ, ਐਮ ਕੋਇਨ ਦੇ ਵਿੱਚ ਮੈਂ ਸਰਾਫਾ ਯੂਨੀਅਨ ਪ੍ਰਧਾਨ ਅੱਠ ਸਾਲ ਰਿਹਾ ਜੀ, ਪਰ ਜੋ ਸਾਡੇ ਵਰਗੇ ਲੋਕਾਂ ਨਾਲ ਇਸ ਤਰ੍ਹਾਂ ਠੱਗੀਆਂ ਹੁੰਦੀਆਂ ਨੇ, ਕੰਪਨੀਆਂ ਜਿਹੜੀਆਂ ਰੋਜ਼ ਨਵੀਆਂ ਕੰਪਨੀਆਂ ਲੈ ਕੇ ਗਵਰਨਮੈਂਟਾਂ ਨੂੰ ਧੋਖਾ ਦੇ ਰਹੀਆਂ ਨੇ, ਨਾਲੇ ਸਾਡੇ ਲੋਕਾਂ ਨੂੰ ਧੋਖਾ ਦੇ ਰਹੀਆਂ ਨੇ।
ਹੂੰ ਹਾਂ
ਇਹ ਸਾਡੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਇਹ ਹੜੱਪੀ ਜਾ ਰਹੇ ਨੇ, ਪਰ ਗਵਰਨਮੈਂਟ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਇਹ ਨਿੱਤ ਦਿਹਾੜੀ ਕੋਈ ਨਾ ਕੋਈ ਨਵਾਂ ਰੂਪ ਲੈ ਕੇ ਆ ਜਾਂਦਾ ਹੈ।
ਤੁਹਾਡੇ ਇੰਨੇ ਪੈਸੇ ਬਣ ਜਾਣਗੇ, ਇੰਨੇ ਬਣ ਗਏ ਬਣ ਜਾਣਗੇ। ਜੇ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ, ਪਰ ਕਰਦੇ ਕਰਦੇ ਕਰਾਉਣੇ ਕੁਛ ਨਹੀਂ। ਸਾਡੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ, ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।
ਅੱਛਾ, ਕਿੰਨੇ ਕੁ ਲੋਕਾਂ ਨੇ ਪੈਸਾ ਲਾਇਆ ਹੋਇਆ ਸੁਨਾਮ ਸ਼ਹਿਰ ਦੇ ਨੇ?
ਇਹਦੇ ਅਰਬਾਂ ਰੁਪਈਆ ਲੱਗਿਆ ਹੋਇਆ ਜੀ। ਇਸ ਬਾਰੇ ਗੌਰਮੈਂਟ ਨੂੰ ਐਸਪੀ ਸਾਹਿਬ ਵੱਲੋਂ ਮੈਂ ਗਿਆ ਸੀ ਇੱਕ ਵਾਰੀ, ਉਹ ਕਹਿੰਦਾ ਮੈਨੂੰ ਲਿਖ ਕੇ ਐਪਲੀਕੇਸ਼ਨ ਦੇ, ਪਰ ਉਹ ਮੈਨੂੰ ਚੁੱਪ ਕਰਾਤਾ ਉਹਨਾਂ ਨੇ।
ਅਰਬ ਅਰਬਾਂ ਰੁਪਈਆ?
ਅਰਬਾਂ ਰੁਪਈਆ ਲੱਗਿਆ ਹੈ ਇਸ ਕੰਪਨੀ 'ਚ ਲੋਕਾਂ ਦਾ।
ਅੱਛਾ,
ਇੱਕ ਡਾਕਟਰ ਡਾਕਟਰ ਚੀਮੇ ਦਾ ਇੱਕ ਕਰੋੜ ਤਾਂ ਉਹਦਾ ਲੱਗਿਆ ਹੈ ਇਕੱਲੇ ਦਾ, ਪਰ ਅੱਜ ਤੱਕ ਸਾਡੇ ਕੋਈ ਪੈਸੇ ਨਹੀਂ ਬਣੇ। ਐਮ ਕੋਇਨ ਜਿਹੜੀ ਕੰਪਨੀ ਹੈ, ਇਹ ਇੱਕ ਫਰਾਡ ਕੰਪਨੀ ਹੈ, ਜਿਹਦੇ ਵਿੱਚ ਲੱਖ ਲੱਖ ਡੇਢ ਡੇਢ ਲੱਖ ਵਾਲੇ ਦੇ ਬਥੇਰੇ ਨੇ। ਜਗਵੀਰ ਫੌਜੀ ਆ, ਉਹਦਾ ਵੀ ਲੱਗੇ ਨੇ ਪੈਸੇ।
ਠੀਕ।
ਲਵਾ ਰਹੇ ਨੇ ਲੋਕ, ਧੋਖੇ ਨਾਲ ਲਵਾ ਰਹੇ ਨੇ, ਆਪਣਾ ਬਣਾ ਕੇ ਹੀ ਮਾਂਜਦੇ ਨੇ। ਜਿਵੇਂ ਕਹਿੰਦੇ ਨੇ ਨਾ ਲੋਕ ਆਪਣਾ ਬਣਾ ਕੇ ਫਿਰ ਮਾਂਜਿਆ ਜਾਂਦਾ, ਫਿਰ ਮਾਰਿਆ ਜਾਂਦਾ ਬੰਦੇ ਨੂੰ, ਉਹ ਚੀਜ਼ ਹੈ ਇਹ।
ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਸਾਡਾ ਪੈਸਾ ਮੁੜਨਾ ਚਾਹੀਦਾ ਸਾਨੂੰ।
ਕਾਰਵਾਈ ਫਿਰ ਕੋਈ ਪ੍ਰਸ਼ਾਸਨ ਨੂੰ ਦਿੱਤੀ ਹੈ ਦਰਖਾਸਤ?
ਪ੍ਰਸ਼ਾਸਨ ਨੂੰ ਜੇ ਜਾਂਦੇ ਆ ਫਿਰ ਅਸੀਂ ਤਾਂ ਸੋਚਦੇ ਸ਼ਰਮ ਵੀ ਸਾਡੇ ਆਪਣੇ ਨੇ, ਪਰ ਉਹ ਨਹੀਂ ਸੋਚਦੇ ਲੋਕ।
ਠੀਕ ਹੈ।
ਪਹਿਲਾਂ ਅਸੀਂ ਪ੍ਰਭਾਤ, ਪੈਪੀ, ਕਈਆਂ ਕੰਪਨੀਆਂ ਚੋਂ ਆਪਣੇ ਬੰਦੇ ਨਵੇਂ ਰੂਪ ਚ ਕਰਕੇ ਲੈ ਕੇ ਆ ਜਾਂਦੇ ਆ, ਉਦੋਂ ਬਾਅਦ ਫਿਰ ਸਾਨੂੰ ਠੱਗ ਕੇ ਪਾਰ ਜਾਂਦੇ ਆ। ਅਸੀਂ ਯਕੀਨ ਕਰ ਜਾਂਦੇ ਆ ਅਗਲੇ ਤੇ, ਸਾਨੂੰ ਫਿਰ ਮਾਰ ਦਿੰਦੇ ਆ।
ਇਹ
ਇਹ ਮੈਂ ਸੁਣਿਆ ਵੀ ਉਹ ਡਾਕਟਰ ਦਾ ਲੱਗਿਆ ਹੈ ਕਰੋੜ ਰੁਪਈਆ। ਸਾਹਮਣੇ ਮੇਰੇ ਡਾਕਟਰ ਵਸ਼ਿਸ਼ਟ ਹੈ, ਇਹਦੇ ਵੀ ਲੱਗੇ ਨੇ ਪੰਤਾਲੀ ਪੰਜਾਹ ਹਜ਼ਾਰ ਰੁਪਈਆ, ਹੋਰ ਲਾਉਣ ਨੂੰ ਵੀ ਫਿਰਦਾ ਇਹ ਫਿਰਦਾ ਸੀ, ਪਰ ਬਚਾਇਆ ਵੀ ਨਾ ਭਾਈ ਰਹਿ ਬਚ।
ਅੱਛਾ, ਹੂੰ ਹੈੱਡ ਦਾ ਕੌਣ ਨੇ ਹੈੱਡ?
ਦੇਖੋ, ਅਮਨ ਗੌਰੀਆ ਜੀ ਕਹਿੰਦੇ ਨੇ ਹੈੱਡ ਨੇ ਇਹਨਾਂ ਦੇ, ਉਹਨਾਂ ਨੂੰ ਮਿਲਿਆ ਮ- ਪਰਸੋਂ ਇੱਥੇ ਫੋਨ ਕੀਤਾ ਮੈਂ ਉਹਨੂੰ, ਮਾਂ ਭਾਈ ਤੇਰੀ ਮਾਰਫਤ ਲੱਗੇ ਨੇ ਪੈਸੇ।
ਉਹਨਾਂ ਨੂੰ ਮਿਲੇ ਹੋ ਤੁਸੀਂ? ਹੂੰ ਬੜੀਆਂ ਬੜੀਆਂ ਯਾਨੀ ਕਿ ਉਹਨਾਂ ਦੇ ਚਿਹਰੇ ਅੱਜ ਦੇਖੇ ਜਿਹੜੇ ਕਹਿੰਦੇ ਸੀ ਵੀ ਅੱਜ ਲੱਖਾਂ ਰੁਪਈਆ ਬਣਦਾ ਹੈ, ਮੈਨੂੰ ਤਾਂ ਰੋਜ਼ ਦਾ ਦਸ ਹਜ਼ਾਰ ਬਣਦਾ, ਮੈਂ ਦੇਖੇ ਨੇ ਆਪ। ਅੱਜ ਉਹਨਾਂ ਦੇ ਮੂੰਹ ਉਤਰੇ ਹੋਏ ਮੈਂ ਆਪ ਦੇਖੇ ਨੇ।
ਬਾਈ ਜੀ, ਜਿਹੜੇ ਅੱਗੇ ਵਾਲੇ ਨੇ ਬੰਦੇ ਲੋਕਾਂ ਤੋਂ ਪੈਸੇ ਲੈ ਕੇ ਆਪਦਾ ਕਮਿਸ਼ਨ ਦੇ ਰੂਪ ਚ ਕੱਢ ਲੈਂਦੇ ਆ ਉਹ ਪੈਸਾ, ਉਹਨੂੰ ਕੋਇਨ ਦੇ ਦਿੰਦੇ, ਕਾਗਜ਼ਾਂ 'ਚ ਤੁਰੇ ਫਿਰਦੇ ਨੇ ਉਹ, ਕਾਗਜ਼ਾਂ 'ਚ ਚੱਲ ਰਿਹਾ ਕੰਮ।
ਹੂੰ ਅੱਛਾ, ਕਾਗਜ਼ਾਂ 'ਚ ਹੀ ਚੱਲ ਪਿਆ।
ਉਹਨਾਂ ਲੋਕਾਂ ਦੇ ਪੈਸੇ ਜਿਹੜਾ ਯਕੀਨ ਕਰ ਜਾਂਦੇ ਆ, ਉਹਨਾਂ ਦੇ ਪੈਸੇ ਚੱਕ ਕੇ ਜੇਬ 'ਚ ਪਾ ਲੈਂਦੇ ਆ। ਉਹਨਾਂ ਨੂੰ ਕਹਿੰਦੇ ਤੈਨੂੰ ਇੰਨਾ ਕੋਇਨ ਤੇਰੇ ਹਿੱਸੇ ਲਾਤੇ, ਤੇਰੇ ਤੇਰੇ ਲਾਤੇ ਕੰਪਨੀ 'ਚ। ਇਹ ਜਿਹੜੇ ਅੱਗੇ ਵਾਲੇ ਨੇ ਬੰਦੇ ਲੋਕਾਂ ਤੋਂ ਪੈਸੇ ਲੈ ਕੇ ਆਪਦਾ ਕਮਿਸ਼ਨ ਦੇ ਰੂਪ 'ਚ ਕੱਢ ਲੈਂਦੇ ਆ ਉਹ ਪੈਸਾ, ਉਹਨੂੰ ਕੋਇਨ ਦੇ ਦਿੰਦੇ, ਕਾਗਜ਼ਾਂ 'ਚ ਤੁਰੇ ਫਿਰਦੇ ਨੇ ਉਹ, ਕਾਗਜ਼ਾਂ 'ਚ ਚੱਲ ਰਿਹਾ ਕੰਮ।
ਹੂੰ ਅੱਛਾ, ਕਾਗਜ਼ਾਂ 'ਚ ਹੀ ਚੱਲ ਪਿਆ।
ਉਹਨਾਂ ਲੋਕਾਂ ਦੇ ਪੈਸੇ ਜਿਹੜਾ ਯਕੀਨ ਕਰ ਜਾਂਦੇ ਆ, ਉਹਨਾਂ ਦੇ ਪੈਸੇ ਚੱਕ ਕੇ ਜੇਬ 'ਚ ਪਾ ਲੈਂਦੇ ਆ। ਉਹਨਾਂ ਨੂੰ ਕਹਿੰਦੇ ਤੈਨੂੰ ਇੰਨਾ ਕੋਇਨ ਤੇਰੇ ਹਿੱਸੇ ਲਾਤੇ, ਤੇਰੇ ਤੇਰੇ ਲਾਤੇ ਕੰਪਨੀ 'ਚ ਪਰ ਮਿਲਦਾ ਕੁਛ ਨਹੀਂ ਕਿਸੇ ਨੂੰ।
ਲਾਤੇ,
ਸਾਰੇ ਠੱਗੀ ਦਾ ਜਾਲ ਆ ਇਹ ਇਹ ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।
ਅੱਛਾ, ਕਿੰਨੇ ਕੁ ਲੋਕਾਂ ਨੇ ਪੈਸਾ ਲਾਇਆ ਹੋਇਆ ਸੁਨਾਮ ਸ਼ਹਿਰ ਦੇ ਨੇ?
ਇਹਦੇ ਅਰਬਾਂ ਰੁਪਈਆ ਲੱਗਿਆ ਹੋਇਆ ਜੀ, ਇਸ ਅਰਬਾਂ ਰੁਪਈਆ ਲੱਗਿਆ ਹੋਇਆ ਇਸ ਕੰਪਨੀ 'ਚ ਲੋਕਾਂ ਦਾ।
ਅਰਬਾਂ ਰੁਪਈਆ?
ਖੋ ਲੱਖ ਲੱਖ ਡੇਢ ਡੇਢ ਲੱਖ ਵਾਲੇ ਦੇ ਬਥੇਰੇ ਨੇ। ਜਗਵੀਰ ਫੌਜੀ ਆ, ਉਹਦਾ ਵੀ ਲੱਗੇ ਨੇ ਪੈਸੇ। ਲਵਾ ਰਹੇ ਨੇ ਲੋਕ, ਧੋਖੇ ਨਾਲ ਲਵਾ ਰਹੇ ਨੇ, ਆਪਣਾ ਬਣਾ ਕੇ ਹੀ ਮਾਂਜਦੇ ਨੇ। ਜਿਵੇਂ ਕਹਿੰਦੇ ਨੇ ਨਾ ਲੋਕ ਆਪਣਾ ਬਣਾ ਕੇ ਫਿਰ ਮਾਂਜਿਆ ਜਾਂਦਾ, ਫਿਰ ਮਾਰਿਆ ਜਾਂਦਾ ਬੰਦੇ ਨੂੰ, ਉਹ ਚੀਜ਼ ਹੈ ਇਹ। ਆਪਦਿਆਂ ਨੂੰ ਮਾਂਜ- ਮਾਂਜਿਆ ਜਾਂਦਾ ਇਹ।
ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਸਾਡਾ ਪੈਸਾ ਮੁੜਨਾ ਚਾਹੀਦਾ ਸਾਨੂੰ। ਆਹ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ, ਪਰ ਕਰਦੇ ਕਰਦੇ ਕਰਾਉਣੇ ਕੁਛ ਨਹੀਂ। ਸਾਡੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ। ਇਹ ਬਹੁਤ ਵੱਡਾ ਠੱਗੀ ਦਾ ਜਾਲ ਹੈ, ਆਪਾਂ ਨੂੰ ਬਚਣਾ ਚਾਹੀਦਾ ਹੈ ਇਹਨਾਂ ਲੋਕਾਂ ਤੋਂ, ਪਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਲਾਜ਼ਮੀ, ਜਿਹੜੇ ਸੁਨਾਮ 'ਚ ਫਿਰਦੇ ਆ ਨਾਲੇ, ਪਰ ਦਿੰਦੇ ਕੁਛ ਨਹੀਂ ਕਿਸੇ ਨੂੰ। ਇੱਕ ਡਾਕਟਰ ਡਾਕਟਰ ਚੀਮੇ ਦਾ ਇੱਕ ਕਰੋੜ ਤਾਂ ਉਹਦਾ ਲੱਗਿਆ ਹੈ ਇਕੱਲੇ ਦਾ।
ਕਰੋੜ ਰੁਪਏ ਇੱਕ ਜਣੇ ਦਾ?
ਕਰੋੜ ਰੁਪਈਆ ਇੱਕ ਜਣੇ ਦਾ ਲੱਗਿਆ। ਮੈਂ ਸੁਣਿਆ ਵੀ ਉਹ ਡਾਕਟਰ ਦਾ ਲੱਗਿਆ ਹੈ ਕਰੋੜ ਰੁਪਈਆ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਫਸ ਜਾਂਦੇ ਨੇ ਇੱਕ ਵਾਰੀ?
ਲੋਕਾਂ ਨੂੰ ਮੈਂ ਕਹਿਣਾ ਵੀ ਇਹ ਇਹਨਾਂ ਲੋਕਾਂ ਤੋਂ ਆਪਦੇ ਖੂਨ ਪਸੀਨੇ ਦੀ ਕਮਾਈ ਬਚਾਓ, ਹੱਕ ਆਪਣੇ ਹੱਕ ਦੀ ਮਿਹਨਤ ਦੀ ਕਮਾਓ ਤੇ ਆਪਣੇ ਉਹੀ ਪੈਸਾ ਕੰਮ ਆਊਗਾ ਆਪਣੇ।
ਹੂੰ।
ਇਹਨਾਂ ਲੋਕਾਂ ਦਾ ਪੈਸਾ ਵੱਧਦਾ ਨਹੀਂ। ਇਹ ਠੱਗ ਨੇ ਇੱਕ ਤੁਰੇ ਫਿਰਦੇ ਸਮਾਜ ਦੇ ਵਿੱਚ, ਇਹਨਾਂ ਤੋਂ ਬਚਣਾ ਚਾਹੀਦਾ ਹੈ।
ਤੁਸੀਂ ਵੀ ਲਵਾਇਆ ਪੰਜ ਚਾਰ ਬੰਦਿਆਂ ਦਾ?
ਮੈਂ ਲਵਾ ਬੈਠਾ ਜੀ, ਤਿੰਨ ਚਾਰ ਬੰਦੇ ਹੈਗੇ ਨੇ ਮੇਰੇ ਲਵੇ।
ਹੂੰ।
ਪਰ ਉਦੋਂ ਬਾਅਦ ਮੈਂ ਚੁੱਪ ਕਰ ਗਿਆ, ਮੈਂ ਦੇਖ ਲਿਆ ਵੀ ਵੀ ਇਹ ਠੱਗੀ ਦਾ ਜਾਲ ਆ, ਮੈਂ ਇਸ ਕੰਮ 'ਚ ਨਹੀਂ ਫਸਦਾ।
ਫਸਦਾ ਬਿਲਕੁਲ।
ਮੈਂ ਇਹਨਾਂ ਲੋਕਾਂ ਨੂੰ ਕਹਿਤਾ ਭਾਈ ਹੁਣ ਮੈਂ ਤਾਂ ਕਰ ਬੈਠਾ, ਇਹਨਾਂ ਦੇ ਪੈਸੇ ਮੋੜ ਦਿਓ। ਕੀ ਕਹੇ ਬੰਦਾ, ਇੱਕ ਗਰੀਬ ਆਦਮੀ ਨਿਰਾਲਾ ਜੀ, ਉਹ ਬੰਦੇ ਨੇ ਵੀ ਲਾਏ ਦੀ।
ਸੁਲੱਖਣ ਸਿੰਘ ਨਿਰਾਲਾ।
ਨਿਰਾਲਾ ਜੀ।
ਹਾਂ।
ਉਹਨੇ ਵੀ ਲਾਏ ਦੀ, ਉਹਦੇ ਵੀ ਪੈਸੇ ਰਹਿ ਗਏ ਵਿੱਚ, ਕੁਝ ਪੈਸੇ ਰਹਿ ਗਏ, ਕੁਝ ਪੈਸੇ ਉਹਨੇ ਕਣਕ ਦਾ ਬਹਾਨਾ ਲਾ ਕੇ ਲਏ ਨੇ ਵੀ ਮੈਨੂੰ ਭਾਈ ਕਣਕ ਲੈਣੀ ਹੈ, ਮੈਨੂੰ ਦੇ ਦਿਓ ਪੈਸੇ ਜਾ ਕੇ।
ਹੂੰ। ਇਹ ਚ ਜਿਆਦੇ ਗਰੀਬ ਫਸੇ ਨੇ ਕਿ ਅਮੀਰ?
ਦੇਖੋ, ਜਿਹਦਾ ਅਮੀਰ ਆ, ਪੂਰੇ ਅਮੀਰ ਆ, ਉਹ ਉਹ ਵੀ ਫਸ ਗਿਆ।
ਉਹਨੇ ਤਾਂ ਕਰੋੜਾਂ ਹੀ ਲਾਇਆ ਹੈ।
ਉਹਨਾਂ ਕਰੋੜਾਂ ਹੀ ਲਾਇਆ। ਜਿਹੜੇ ਦੂਜੇ ਨੇ ਉਹ ਵਿਚਾਰੇ ਤੇਰੇ ਮੇਰੇ ਵਰਗੇ ਨੇ, ਕੋਈ ਵੀਹ ਹਜ਼ਾਰ, ਕੋਈ ਇਸ ਤਰ੍ਹਾਂ ਵਾਲੇ ਬਥੇਰੇ ਨੇ, ਕੋਈ ਲੱਖ ਵਾਲਾ ਵੀ ਹੈਗਾ ਵਿੱਚ।
ਕੋਈ ਪੰਜਾਹ ਹਜ਼ਾਰ, ਕੋਈ ਲੱਖ। ਹੂੰ।
ਠੀਕ, ਇਹਨਾਂ ਮੈਂ ਕਿਹਾ, ਮੈਂ ਕਿਹਾ ਬੁਲਾ ਕੇ ਨਾ ਪੱਤਰਕਾਰਾਂ ਨੂੰ, ਮੈਂ ਤੁਹਾਡੀ ਇਸ ਤੇ ਹੀ ਫੇਰੂੰਗਾ, ਮੈਂ ਮੇਰੇ ਪੈਸੇ ਮੋੜ ਦੋ, ਚੰਗੇ ਰਹੋਗੇ।
ਹੂੰ।
ਪਰ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਪਰ ਉਹਨਾਂ ਨੇ ਨਾ ਮੇਰੇ ਲਵੇ ਆਏ, ਇੱਕ ਵਾਰੀ ਪੈਸੇ ਲਿਜਾ ਕੇ ਖਤਮ ਕਰਤੇ ਮੇਰੇ ਪੈਸੇ।
ਖਤਮ ਕਰਤੇ।
ਹਾਂਜੀ।